ਅੱਧੀ ਕਮੇਟੀ ਤੇ ਅੱਧੀ ਕੇ ਜਦ ਦੀ ਜਾ ਕਮੇਟੀ ਦਾਰੂ ਪੀਤੀ ਤੁਹਾਡੀ।
ਰਿਹਾ ਹੋਇਆ ਇੱਕ ਮੇਰਾ ਵੀਰ ਵੀਰਪੁਰੀਆ ਕਹਿੰਦੇ ਸੁਖਮਨ।
ਮੀਰਪੁਰੀਆ। ਓ ਬਈ ਆ ਕਿਹੜਾ ਏ?
ਪਰ ਓਏ ਆ ਫੜੋ ਯਾਰ, ਆ ਫੜੋ ਯਾਰ, ਫੜੋ ਯਾਰ, ਆ ਕੀ ਇਹ ਚੰਗੀ ਗੱਲ ਨਹੀਂ ਮੇਰਾ ਵੀਰ, ਜਿਹਦੀ ਡਿਊਟੀ ਆ ਗਰਾਊਂਡ ਤੋਂ ਬਾਹਰ ਕਰ ਦੋ।
ਓਏ ਆ ਕਿਹੜਾ ਹੈ? ਆ ਕਿਹੜਾ ਯਾਰ? ਕੋਈ ਗੱਲ ਹੈ, ਕੋਈ ਗੱਲ ਹੈ। ਤੁਸੀਂ ਪ੍ਰਬੰਧਕ ਹੋ, ਤੁਹਾਡੇ ਕੋਲੇ ਪੁਲਿਸ ਹੈ, ਬੰਦੇ ਗਰਾਊਂਡ 'ਚ ਆਈ ਜਾਂਦੇ ਨੇ।
ਆ ਯਾਰ ਆ ਦੱਸੋ, ਏਡੇ ਏਡੇ ਮੱਲ ਭਿੜਦੇ ਆ, ਸੱਟ ਫਿੱਟ ਲੱਗ ਗਈ, ਕੌਣ ਜ਼ਿੰਮੇਦਾਰ ਹੈ? ਇਹਨੂੰ ਫੜੋ ਯਾਰ, ਫੜੋ। ਪਲੇਅਰਾਂ ਦੇ ਲਈ ਰੱਬ ਹੈ ਇਹ ਗਰਾਊਂਡ।
ਜੀ। ਇੱਕ ਮਿੰਟ ਉਸਤਾਦ, ਅਸੀਂ ਕੋਈ ਇੱਕ ਮਿੰਟ, ਅਸੀਂ ਕਮੇਟੀ ਨੂੰ ਕੋਈ ਮਾੜਾ ਨਹੀਂ ਕਹਿੰਦੇ, ਅਸੀਂ ਪਲੇਅਰ ਹਾਂ, ਸਾਡੇ ਲਈ ਇਹ ਗੁਰਦੁਆਰਾ ਹੁੰਦਾ। ਅੱਧੀ ਕਮੇਟੀ ਤੇ ਅੱਧੀ ਕੇ ਜਦ ਦੀ ਜਾ ਕਮੇਟੀ ਦਾਰੂ ਪੀਤੀ ਤੁਹਾਡੀ, ਵਿੱਚੇ ਤੁਸੀਂ ਫਿਰਦੇ ਦਾਰੂ ਪੀ ਕੇ। ਆ ਹੁਣੀ ਵਿੱਚ ਬੰਦਾ ਫਿਰਦਾ ਕੋਈ ਸੱਟ ਫੇਟ ਲੱਗ ਗਈ, ਇੱਕ ਮਿੰਟ ਭਾਜੀ, ਸੱਟ ਫੇਟ ਮੈਂ ਕੋਈ ਕਿਸੇ ਪਲੇਅਰ ਨੂੰ ਮੇਜਰ ਇੰਜਰੀ ਆ ਗਈ, ਪਿੰਡ ਚੋਂ ਕਿਸੇ ਨੇ 10 ਰੁਪਏ ਨਹੀਂ ਦੇਣੇ ਉਹਨੂੰ, ਸਾਰਾ ਆਪ ਖਰਚਾ ਕਰਨਾ ਹੈ।
ਸਾਡੀ ਪੁਲਿਸ ਕਿੱਥੇ ਹੈ? ਪੰਜਾਬ ਪੁਲਿਸ।
ਇੰਜਰੀ ਦੀ ਜ਼ਿੰਮੇਵਾਰ ਤੁਸੀਂ ਆਪ ਹੋਵੋਗੇ ਜਿੰਨੀ ਬੰਦੇ ਦਾਰੂ ਪੀਤੀ ਫਿਰਦੇ ਆ।
ਬਿਲਕੁਲ ਸਹੀ ਗੱਲ ਹੈ ਭਰਾ, ਬਿਲਕੁਲ ਸਹੀ ਗੱਲ ਹੈ ਯਾਰ, ਕਮਾਲ ਦੀ ਗੱਲ ਹੈ।
ਮੈਂ ਪ੍ਰਬੰਧਕ ਕਮੇਟੀ ਵਾਲੇ ਵੀਰਾਂ ਨੂੰ ਬੇਨਤੀ ਕਰਦਾ।
ਬੰਦੇ ਗਰਾਊਂਡ 'ਚ ਆਈ ਜਾਂਦੇ ਨੇ, ਕਿਸੇ ਸੱਟ ਲੱਗ ਗਈ, ਕੋਈ ਬੰਦਾ ਮਰ ਗਿਆ ਜੇ ਕਿਸੇ ਦੀ ਫੇਟ ਲੱਗ ਕੇ ਕਿਸੇ ਖਿਡਾਰੀ ਦੇ ਵਿੱਚ ਜਾਨ ਪਤਾ ਕਿੰਨੀ ਹੁੰਦੀ ਹੈ। ਕੋਈ ਕਮਜ਼ੋਰ ਬੰਦਾ ਇਹਨਾਂ ਦੀ ਲਪੇਟ 'ਚ ਆ ਗਿਆ ਫਿਰ।
ਹਾਂਜੀ ਦੋਸਤੋ, ਤੁਸੀਂ ਇਹ ਵੀਡੀਓ ਦੇਖ ਹੀ ਲਈ ਆ। ਤੁਹਾਡੇ ਇਸ ਵੀਡੀਓ ਬਾਰੇ ਕੀ ਵਿਚਾਰ ਨੇ, ਕਮੈਂਟ ਬਾਕਸ ਵਿੱਚ ਜ਼ਰੂਰ ਦੱਸਣਾ ਤੇ ਕਮੇਟੀਆਂ ਅੱਗੇ ਬੇਨਤੀ ਕਰਦੇ ਹਾਂ ਕਿ ਦਾਰੂ ਦਾ ਪ੍ਰਯੋਗ ਟੂਰਨਾਮੈਂਟ ਵਿੱਚ ਨਾ ਕੀਤਾ ਜਾਵੇ, ਕਿਉਂਕਿ ਪਲੇਅਰਾਂ ਲਈ ਗਰਾਊਂਡ ਕਿਸੇ ਮੰਦਰ ਗੁਰਦੁਆਰੇ ਤੋਂ ਘੱਟ ਨਹੀਂ ਹੁੰਦਾ। ਧੰਨਵਾਦ ਦੋਸਤੋ ਵੀਡੀਓ ਦੇਖ।